ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੀਆਂ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਲਈ VOTING ਹੋ ਚੁੱਕੀ ਹੈ ਤੇ ਹੁਣ ਸਭ ਦੀਆਂ ਨਿਗਾਹਾਂ ਨਤੀਜਿਆਂ ਤੇ ਹੈ ਤੇਈ ਨਵੰਬਰ ਤੇ ਕਿ ਆਖਰ ਫੈਸਲਾ ਕੀ ਕੁਝ ਆਵੇਗਾ। ਇਸ ਰਿਪੋਰਟ 'ਚ ਅਸੀਂ gidderbaha ਹਲਕੇ ਦੀ ਗੱਲ ਕਰਾਂਗੇ। Gidderbaha ਦੇ ਕੈਂਡੀਡੇਟਸ ਦੀ ਗੱਲ ਕਰੀਏ ਤਾਂ ਕਾਂਗਰਸ ਵੱਲੋਂ amrita warring, ਰਾਜਾ ਵੜਿੰਗ ਦੇ ਪਤਨੀ ਹੈ, ਮੈਦਾਨ 'ਚ ਨੇ, ਪਹਿਲੀ ਵਾਰ ਚੋਣ ਲੜ ਰਹੇ ਨੇ। ਬੀਜੇਪੀ ਵੱਲੋਂ manpreet badal, ਜੋ ਕਿ ਬੀਜੇਪੀ ਦੀ ਟਿਕਟ ਤੋਂ ਪਹਿਲੀ ਵਾਰ ਚੋਣ ਲੜ ਰਹੇ ਨੇ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਰਦੀਪ ਸਿੰਘ dimpy dhillon, ਇਹ ਵੀ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਪਹਿਲੀ ਵਾਰ ਚੋਣ ਲੜ ਰਹੇ ਨੇ। ਇਸ ਤੋਂ ਪਹਿਲਾਂ ਅਕਾਲੀ ਦਲ ਦੀ ਟਿਕਟ ਤੋਂ ਚੋਣ ਲੜ ਚੁੱਕੇ ਨੇ। ਸੋ ਮੁਕਾਬਲਾ ਕਾਫੀ ਦਿਲਚਸਪ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਨੇ ਸੁਖਰਾਜ ਸਿੰਘ ਤੇ ਕਈ ਆਜ਼ਾਦ ਕੈਂਡੀਡੇਟਸ ਨੇ, ਪਰ ਮੁਕਾਬਲਾ ਕਿਹਦੇ ਵਿਚਕਾਰ ਹੈ, ਕੌਣ ਜਿੱਤ ਸਕਦਾ ਹੈ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਅਸ਼ਫਾਕ ਢੁੱਡੀ ਨੇ, ਉਹਨਾਂ ਕੋਲੋਂ ਆਂਕਲਨ ਜਾਣਦੇ ਹਾਂ ਕਿਉਂਕਿ ਇਹ ਲਗਾਤਾਰ ਰਿਪੋਰਟਿੰਗ ਕਰ ਰਹੇ ਸੀ gidderbaha ਹਲਕੇ ਦੀ, ਪਹਿਲੇ ਦਿਨ ਤੋਂ ਲੱਗੇ ਸੀ। ਇਹਨਾਂ ਨੇ ਉਮੀਦਵਾਰਾਂ ਨਾਲ ਵੀ ਗੱਲਬਾਤ ਕੀਤੀ ਹੈ, ਖਾਸ ਕਰ ਲੋਕਾਂ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ, ਉਹਨਾਂ ਦੀ ਨਬਜ਼ ਪਛਾਣਨ ਦੀ ਕੋਸ਼ਿਸ਼ ਕੀਤੀ ਹੈ। ਸੋ ਹੁਣ ਅਸੀਂ ਇਸ ਮੁਕਾਬਲੇ ਬਾਰੇ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ। ਅਸ਼ਫਾਕ ਜੀ, ਤੁਹਾਡਾ ਆਂਕਲਨ ਕੀ ਕਹਿ ਰਿਹਾ, ਮੁੱਖ ਮੁਕਾਬਲਾ ਕਿਹਦੇ ਵਿਚਕਾਰ ਹੈ, ਨੰਬਰ ਇੱਕ gidderbaha ਤੋਂ ਕੌਣ ਰਹਿ ਸਕਦਾ ਹੈ?
ਬਿਲਕੁਲ, Gidderbaha ਦੀ ਗੱਲ ਕਰੀਏ, ਲੋਕਾਂ ਦੇ ਜੋ ਤਸਵੀਰ ਹੈ ਇਸ ਬਾਰੇ ਮੈਂ ਕਹਿ ਸਕਦੇ ਹਾਂ ਕਿ ਤੇਈ ਤਰੀਕ ਨੂੰ ਜੋ ਨਤੀਜੇ ਸਾਹਮਣੇ ਆਉਣਗੇ ਉਸ ਦੇ ਵਿੱਚ ਹੀ ਸਾਰੀ ਤਸਵੀਰ ਸਾਫ਼ ਹੋ ਪਾਏਗੀ। ਲੇਕਿਨ ਜੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਕਿ ਲੋਕ ਇਸ ਵਾਰ ਬਦਲਾਅ ਚਾਹੁੰਦੇ ਨੇ, ਕਿਉਂਕਿ ਜੇ ਮੈਂ ਬੀਜੇਪੀ ਦੀ ਗੱਲ ਕਰਾਂ ਤਾਂ manpreet badal ਜੋ ਪਹਿਲਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਕਹਿੰਦੇ ਸੀਗੇ ਬਹੁਤ ਵੱਡਾ ਇੱਕ ਇੱਥੇ ਸੁਨਾਮੀ ਕਹਿ ਦਈਏ ਵੋਟਾਂ ਦਾ ਹੜ੍ਹ ਆਇਆ ਸੀ, ਉਹ ਜੋ ਉਹਨਾਂ ਨੂੰ ਲੋਕਾਂ ਨੇ ਫਤਵਾ ਦਿੱਤਾ ਸੀ, ਲਗਾਤਾਰ ਸੋਲਾਂ ਤੋਂ ਸਤਾਰਾਂ ਸਾਲ ਇੱਥੇ ਵਿਧਾਇਕ ਚੁਣਦੇ ਬਣਦੇ ਰਹੇ ਨੇ gidderbaha ਤੋਂ। Gidderbaha ਇੱਕ ਐਸੀ ਹੋਟ ਸੀਟ ਹੈ ਜਿਸ ਨੇ ਪੰਜਾਬ ਨੂੰ ਮੁੱਖ ਮੰਤਰੀ, ਵਿੱਤ ਮੰਤਰੀ ਅਤੇ ਟਰਾਂਸਪੋਰਟ ਮੰਤਰੀ ਦਿੱਤਾ। ਜੇ ਦੂਸਰੇ ਪਾਸੇ ਮਨਪ੍ਰੀਤ, ਪਹਿਲੇ ਮੈਂ manpreet badal ਦੀ ਗੱਲ ਕੰਪਲੀਟ।
ਨਹੀਂ ਨਹੀਂ ਤੁਸੀਂ ਨਹੀਂ ਅਸ਼ਫਾਕ ਜੀ, ਮੁਕਾਬਲਾ ਪਹਿਲਾਂ ਦੱਸੋ ਕਿ ਤੁਹਾਡਾ ਅੰਕਲਨ, ਜੋ ਤੁਹਾਡਾ ਇੰਨਾ ਐਕਸਪੀਰੀਅੰਸ ਹੈ, ਤਜਰਬਾ ਹੈ, ਤੁਹਾਡਾ ਕੀ ਤਜਰਬਾ ਕਹਿ ਰਿਹਾ ਕਿ ਪਹਿਲੇ ਨੰਬਰ ਤੇ ਕੌਣ ਰਹਿ ਸਕਦਾ ਹੈ ਤੇ ਮੁਕਾਬਲਾ ਕਿਹੜੀਆਂ ਦੋ ਪਾਰਟੀਆਂ ਦੇ ਵਿਚਕਾਰ ਹੈ?
ਬਿਲਕੁਲ, ਮੁਕਾਬਲੇ ਦੀ ਗੱਲ ਕਰੀਏ ਤਾਂ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਦੱਸਿਆ ਜਾ ਰਿਹਾ। ਲੋਕਾਂ ਤੋਂ ਲੋਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਵੀ ਕਿਹਾ ਵੀ ਤਿੱਕੜੀ ਦਾ ਮੁਕਾਬਲਾ ਤਿਕੋਣਾ ਹੈ, ਬਹੁਤ ਫਸਵੀਂ ਟੱਕਰ ਹੈ ਤਿੰਨਾਂ ਕੈਂਡੀਡੇਟਸ ਦੇ ਵਿੱਚ, ਜਿਹਦੇ ਵਿੱਚ ਆਮ ਆਦਮੀ ਪਾਰਟੀ ਤੋਂ ਹਰਦੀਪ ਸਿੰਘ dimpy dhillon ਤੇ ਕਾਂਗਰਸ ਤੋਂ amrita warring ਤੇ ਬੀਜੇਪੀ ਤੋਂ ਕਹਿ ਦਈਏ ਕਿ ਮਨਪ੍ਰੀਤ ਸਿੰਘ ਬਾਦਲ ਹੈ। ਲੋਕਾਂ ਦੀ ਜੋ ਪਸੰਦ ਹੈ ਜੇ ਕਹਿ ਦਈਏ ਤਾਂ dim- ਹਰਦੀਪ ਸਿੰਘ dimpy dhillon ਨੂੰ ਕਿਹਾ ਜਾ ਰਿਹਾ, ਲੇਕਿਨ ਜੋ ਤਸਵੀਰ ਹੈ ਉਹ ਤੇਈ ਨਵੰਬਰ ਨੂੰ ਅਕਾਊਂਟਿੰਗਸ ਵਾਲੇ ਦਿਨ ਹੀ, ਗਿਣਤੀ ਵਾਲੀ ਦਿਨ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਮੁੱਖ ਮੁਕਾਬਲਾ ਜੋ ਹੈ ਹਰਦੀਪ ਸਿੰਘ dimpy dhillon ਤੇ amrita warring ਵਿਚਕਾਰ ਹੈ, ਪਰ ਹਾਲਾਂਕਿ manpreet badal ਨੂੰ ਵੀ ਅਸੀਂ ਬਿਲਕੁਲ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਪਰ ਅਗਰ ਦੋ ਵਿੱਚੋਂ ਇੱਕ ਨਾਮ ਲੈਣਾ ਹੋਵੇ ਤਾਂ ਤੁਹਾਨੂੰ ਲੱਗਦਾ ਹੈ ਕਿ ਲੋਕ ਜ਼ਿਆਦਾ ਹਰਦੀਪ ਸਿੰਘ dimpy dhillon ਦਾ ਨਾਮ ਲੈ ਰਹੇ ਨੇ, ਉਹਨਾਂ ਨੂੰ ਇਹ ਲੱਗ ਰਿਹਾ ਕਿ ਸਰਕਾਰ ਹੈ ਤੇ dimpy dhillon ਨੂੰ ਇਸ ਦਾ ਫਾਇਦਾ ਹੋ ਸਕਦਾ ਹੈ? ਜੀ
ਬਿਲਕੁਲ, ਇਸ 'ਚ ਕੋਈ ਦੋ ਰਾਏ ਨਹੀਂ ਕਿ ਲੋਕਾਂ ਦੀ ਜੋ ਪਸੰਦ ਹੈ ਕਿ dimpy dhillon ਨੂੰ ਹੈ ਮੌਕਾ ਦੇਣ ਦੀ। ਇਸ ਵਾਰ ਲੋਕਾਂ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਲਗਾਤਾਰ ਦੂਸਰੀਆਂ ਪਾਰਟੀਆਂ ਨੂੰ ਵੀ ਉਹਨਾਂ ਦੇ ਵੱਲੋਂ ਮੌਕਾ ਦਿੱਤਾ ਗਿਆ, ਚਾਹੇ dimpy dhillon ਬੇਸ਼ੱਕ ਢਾਈ ਮਹੀਨੇ ਪਹਿਲਾਂ ਹੀ ਅਕਾਲੀ ਦਲ ਦਾ ਸਾਥ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਸੀ, ਤੇ ਉਹਨਾਂ ਕਿਹਾ ਹੈ ਕਿ ਜੋ ਲੋਕ ਨੇ ਉਹ ਕਹਿੰਦੇ ਵੀ ਇਸ ਵਾਰ ਬਦਲਾਅ ਬਦਲਾਅ ਦੇ ਨਾਂ ਤੇ ਹੀ, ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਵੱਡਾ ਬਦਲਾਅ ਆਇਆ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਤੇ ਉੱਥੇ ਹੀ ਜੇ ਹੌਟ ਸੀਟ Gidderbaha ਹੈ ਤੇ ਉਸ ਦੇ ਵਿੱਚ ਵੀ ਲੋਕ ਬਦਲਾਅ ਨੂੰ ਚਾਹੁੰਦੇ ਨੇ। ਤੇ ਕੁਝ ਜੇ ਕਹਿ ਦਈਏ ਲੋਕਾਂ ਦੀ ਵੇਖੀਏ ਤਾਂ ਲੋਕ ਹਰਦੀਪ ਸਿੰਘ dimpy dhillon ਨੂੰ ਹੀ ਆਪਣਾ ਕਹਿ ਦਈਏ ਕਿ ਵਿਧਾਇਕ ਚੁਣਨਾ ਪਸੰਦ ਕਰਦੇ ਨੇ, ਲੇਕਿਨ ਦੂਸਰੇ ਪਾਸੇ amrita warring ਦੇ ਵੀ ਬਹੁਤ ਸਾਰੇ ਸਮਰਥਕ ਨੇ, ਉਹਨਾਂ ਦੇ ਵੀ ਬਹੁਤ ਸਾਰੇ ਚਾਹਵਾਨ ਨੇ, ਉਹਨਾਂ ਨੂੰ ਦੇਖਣਾ ਪਸੰਦ ਕਰਦੇ ਨੇ ਕਿ ਟੱਕਰ ਜੇ ਮੰਨੀਏ ਤਾਂ amrita warring ਅਤੇ ਹਰਦੀਪ ਸਿੰਘ dimpy dhillon ਦੇ ਵਿਚਕਾਰ ਹੈ। ਹੁਣ ਤੇਈ ਤਰੀਕ ਨੂੰ ਇਹ ਤਸਵੀਰ ਸਾਹਮਣੇ ਹੋਏਗੀ ਕਿ ਗਿੱਦੜਬਾਹੇ ਦਾ।
ਨਹੀਂ, ਪਰ ਤੁਹਾਡਾ ਅੰਕਲਨ, ਤੁਸੀਂ ਕਹਿ ਰਹੇ ਹੋ ਦੋ ਵਿਚਕਾਰ ਮੁੱਖ ਮੁਕਾਬਲਾ ਹੈ, manpreet badal ਨੂੰ ਤੁਸੀਂ ਤੀਜੇ ਨੰਬਰ ਤੇ ਕਹਿ ਰਹੇ ਹੋ, ਐਸਾ ਕਿਉਂ? ਕਿਹੜੇ ਫੈਕਟਰ ਜੋ ਨੇ manpreet badal ਦੇ ਖਿਲਾਫ ਗਏ ਇਸ ਵਾਰ ਇਹਨਾਂ ਚੋਣਾਂ 'ਚ, ਕੀ ਲੱਗਦਾ ਤੁਹਾਨੂੰ? ਹਾਲਾਂਕਿ ਇਹਨਾਂ ਨਤੀਜਿਆਂ ਦਾ ਜੇ ਅਸੀਂ ਇੰਤਜ਼ਾਰ ਕਰ ਰਹੇ ਹਾਂ, ਪਰ ਅਗਰ manpreet badal ਤੀਜੇ ਨੰਬਰ ਤੇ ਰਹਿੰਦੇ ਨੇ, ਜੋ ਹੁਣ ਆਂਕਲਨ ਲਗਾਇਆ ਜਾ ਰਿਹਾ, ਕੀ ਕਾਰਨ ਰਹਿ ਸਕਦੇ ਨੇ?
ਬਿਲਕੁਲ, ਆਂਕਲਨ ਦੀ ਗੱਲ ਕਰੀਏ ਤਾਂ ਲੰਬਾ ਅਰਸਾ ਇੱਕ ਹਲਕੇ ਤੋਂ ਗਾਇਬ ਰਹਿਣਾ, ਤਕਰੀਬਨ ਡੇਢ ਜਾਂ ਦੋ ਮਹੀਨੇ ਪਹਿਲਾਂ ਹੀ ਉਸ ਹਲਕੇ ਦੇ ਵਿੱਚ ਵਾਪਸ ਆ ਕੇ ਲੋਕਾਂ ਦੇ ਨਾਲ ਵਿਚਰਨਾ, ਲੋਕਾਂ ਦੇ ਰੂਬਰੂ ਹੋਣਾ, ਉਹਨਾਂ ਦੇ ਨਾਲ ਗੱਲਬਾਤ ਸੁਣਨਾ। ਦੂਸਰੇ ਪਾਸੇ ਕਿਸਾਨਾਂ ਦੀ ਗੱਲ ਕਰ ਲਈਏ, ਕਿਸਾਨਾਂ ਦੇ ਵੱਲੋਂ ਲਗਾਤਾਰ ਹੀ ਬੀਜੇਪੀ ਦਾ, ਚਾਹੇ ਉਹ ਲੋਕ ਸਭਾ ਚੋਣਾਂ ਹੋਣ ਜਾਂ ਵਿਧਾਨ ਸਭਾ ਚੋਣਾਂ ਸੀ, ਤਾਂ ਉਹਨਾਂ ਦੇ ਵਿੱਚ ਬੀਜੇਪੀ ਦਾ ਬਹੁਤ ਜ਼ਿਆਦਾ ਵਿਰੋਧ ਹੋਇਆ ਸੀ। ਇੱਕ ਇੱਕ ਫੈਕਟਰ ਇਹ ਵੀ ਬਣ ਸਕਦਾ ਹੈ ਕਿ ਕਿਸਾਨਾਂ ਦੇ ਵੱਲੋਂ ਜੋ ਵਿਰੋਧ ਕੀਤਾ ਜਾ ਰਿਹਾ ਸੀ ਬੀਜੇਪੀ ਦਾ ਲਗਾਤਾਰ ਹੀ ਪਿਛਲੇ ਸਮਿਆਂ ਦੌਰਾਨ, ਉਹ ਵੀ ਇਸ ਚੀਜ਼ ਨੂੰ ਮਾਰ ਫੈਕਟ ਕਰ ਸਕਦਾ ਹੈ ਕਿ manpreet badal ਇਸ ਸਟੇਜ ਦੇ ਵਿੱਚ ਤੀਸਰੇ ਨੰਬਰ ਤੇ ਆ ਸਕਦੇ। ਲੇਕਿਨ ਜੋ manpreet badal ਦੀ ਗੱਲ ਕਰੀਏ ਤਾਂ ਲੰਬਾ ਸਮਾਂ ਇੱਕ ਆਪਣੇ ਹਲਕੇ ਤੋਂ ਵੀ ਗਾਇਬ ਰਹੇ ਨੇ, ਕਰੀਬ ਕਹਿ ਸਕਦੇ ਹਾਂ ਕਿ ਆਪਣੇ ਹਲਕੇ ਤੋਂ ਗਾਇਬ ਨਾਲ ਲੋਕਾਂ ਦੇ ਨਾਲ ਜੋ ਕਮਿਊਨੀਕੇਸ਼ਨ ਜੋ ਗੈਪ ਹੁੰਦਾ, ਜੋ ਇੱਕ ਮੇਲ ਮਿਲਾਪ ਹੁੰਦਾ, ਉਹ ਟੁੱਟ ਜਾਂਦਾ ਜੇ ਅਗਰ ਲੰਮਾ ਸਮਾਂ ਤੁਹਾਡੇ ਵਿੱਚ ਵਿਚਕਾਰ ਗੈਪ ਰਹਿ ਜਾਵੇ ਤਾਂ। ਉਹੀ ਗੱਲ ਮਨਪ੍ਰੀਤ ਦੀ ਹੈ ਕਿ ਲੰਮਾ ਸਮਾਂ ਆਪਣੇ ਹਲਕੇ ਤੋਂ ਗਾਇਬ ਪਾਸੇ ਰਹੇ ਨੇ, ਦੂਸਰੇ ਹਲਕੇ ਦੇ ਵਿੱਚ ਬਠਿੰਡੇ ਤੋਂ ਵਿਧਾਇਕ ਚੁਣੇ ਗਏ, ਐ ਲੋਕ ਸਭਾ ਦੀ ਸੀਟ ਤੇ ਵੀ ਲੜਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਲੋਕਾਂ ਦੇ ਵੱਲੋਂ ਜੋ ਉਹਨਾਂ ਨੂੰ ਫਤਵਾ ਦਿੱਤਾ ਗਿਆ ਉਹਨਾਂ ਨੇ ਵੀ ਮਨਜ਼ੂਰ ਕੀਤਾ। ਲੇਕਿਨ ਹੁਣ ਦੁਬਾਰਾ ਜੋ ਇਸ ਵਾਰ ਬੀਜੇਪੀ ਦੇ ਵੱਲੋਂ manpreet badal ਨੂੰ ਟਿਕਟ ਦੇ ਕੇ ਉਮੀਦਵਾਰ ਐਲਾਨਿਆ ਗਿਆ ਸੀ Gidderbaha ਤੋਂ, ਤਾਂ ਜੋ ਉਹ ਆਪਣੇ ਹਲਕੇ ਦੇ ਵਿੱਚ ਦੁਬਾਰਾ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਵਿਚਰਨਾ ਉਸ ਸਮੇਂ ਤੋਂ ਸ਼ੁਰੂ ਕਰ ਦਿੱਤਾ ਸੀ।
ਹੂੰ ਠੀਕ ਹੈ, ਬਿਲਕੁਲ। ਅਸ਼ਫਾਕ ਜੀ, ਤੁਸੀਂ ਕਹਿ ਰਹੇ ਹੋ ਕਿ ਨੰਬਰ ਇੱਕ ਤੇ ਹਰਦੀਪ ਸਿੰਘ dimpy dhillon ਰਹਿ ਸਕਦੇ ਨੇ, ਅਜੇ ਸਿਰਫ ਚਰਚਾ ਹੈ, ਆਂਕਲਨ ਹੈ, ਪਰ ਅਗਰ ਨੰਬਰ ਇੱਕ ਤੇ ਹਰਦੀਪ ਸਿੰਘ dimpy dhillon ਰਹਿੰਦੇ ਨੇ, ਇਹਦੇ ਕੀ ਫੈਕਟਰਸ ਰਹਿ ਸਕਦੇ ਨੇ? ਇੱਕ ਤਾਂ ਸਰਕਾਰ ਦਾ ਹੋਣਾ, ਦੂਜਾ ਹੋਰ ਕਿਹੜੇ ਫੈਕਟਰ ਨੇ ਜੋ dimpy dhillon ਦੇ ਹੱਕ ਦੇ ਵਿੱਚ ਭੁਗਤ ਸਕਦੇ ਨੇ? ਫਾਇਦਾ ਕਿੰਨਾ ਚੀਜ਼ਾਂ ਦਾ?
ਬਿਲਕੁਲ, ਇੱਕ ਤਾਂ ਜੇ ਕਹਿ ਦਈਏ ਕਿ ਸਰ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਦੂਸਰੇ ਪਾਸੇ ਦੂ- ਅ, ਜੋ ਹਰਦੀਪ ਸਿੰਘ dimpy dhillon ਆ, ਲੋਕਾਂ ਦੇ ਵਿੱਚ ਲਗਾਤਾਰ ਹੀ ਮਿਲਦੇ ਜੁਲਦੇ ਰਹਿੰਦੇ ਨੇ ਤੇ ਨਾ ਕਹਿ- ਉਹ ਕਹਿੰਦੇ ਲੋਕ ਵੀ ਕਹਿੰਦੇ ਆ ਕਿ ਸਾਡੇ ਹਲਕੇ ਦਾ, ਸਾਡੇ ਆਪਣੇ ਸ਼ਹਿਰ ਦਾ, ਤੇ ਸਾਨੂੰ ਰੋਜ਼ ਰੋਜ਼ਾਨਾ ਮਿਲਦੇ, ਜਦੋਂ ਅਸੀਂ ਮਰਜ਼ੀ ਇਹਨਾਂ ਨੂੰ ਮਿਲ ਸਕਦੇ ਹਾਂ। ਦੂਸਰੇ ਪਾਸੇ ਜੋ ਕ- ਇੱਕ ਨਿ- ਨਿਮਰਤਾ ਦੇ ਨਾਲ ਹਰਦੀਪ ਸਿੰਘ dimpy dhillon ਮਿਲਦੇ ਨੇ, ਲੇਕਿਨ ਦੂਸਰੇ ਪਾਸੇ ਜੇ ਅ, ਰਾਜਾ ਵੜਿੰਗ ਦੀ ਗੱਲ ਕਰੀਏ ਤਾਂ ਲੋਕਾਂ ਦੇ ਇਹੀ ਕਹਿਣਾ ਸੀ ਕਿ ਅ, ਅਸੀਂ ਇਹਨਾਂ ਨੂੰ ਵੀ ਅ, ਰਾਜ ਦੇ ਕੇ ਦੇਖਿਆ, ਇਹਨਾਂ ਨੂੰ ਵੀ ਅ, ਸ- ਤ- ਸਿਰ ਦਾ ਤਾਜ ਬਣਾਇਆ ਸੀ, ਲੇਕਿਨ ਅ, ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜੋ ਪਾਰਟੀ ਹਾਈ ਕਮਾਂਡ ਦੇ ਵੱਲੋਂ ਲੋਕ ਸਭਾ ਦੀ ਟੀ- ਟਿਕਟ ਤੇ ਲੁਧਿਆਣੇ ਤੋਂ ਅ, ਜੋ ਟਿਕਟ ਦਿੱਤੀ ਗਈ ਸੀ, ਉੱਥੋਂ ਲੋਕਾਂ ਨੇ ਫਤਵਾ ਦੇ ਕੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਿਆ, ਪਾਰਲੀਮੈਂਟ ਦੇ ਵਿੱਚ ਭੇਜਿਆ। ਲੇਕਿਨ ਹੁਣ ਉਹਨਾਂ ਦੀ ਪਤਨੀ ਨੂੰ ਜੋ ਲਗਾਤਾਰ ਉਹਨਾਂ ਦੀ ਪਤਨੀ amrita warring ਵੀ ਲਗਾਤਾਰ ਹੀ ਕਹਿ ਦਈਏ ਕਿ ਆਪਣੇ ਗਿੱਦੜ ਅ, ਅ, gidderbaha ਹਲਕੇ ਦੇ ਵਿੱਚ ਆ ਕਾਂਗਰਸੀ ਵਰਕਰਾਂ ਤੇ ਹੋਰ ਲੋਕਾਂ ਦੇ ਦੇ ਰੂਬਰੂ ਹੁੰਦੀ ਸੀ, ਉਹਨਾਂ ਨਾਲ ਮਿਲਦੇ ਜੁਲਦੇ ਸੀ। ਉਸ ਨਾਲ ਵੀ ਕਹਿ ਦਈਏ ਕਿ amrita warring ਦੇ ਤੇ ਅ, dimpy dhillon ਦੇ ਚਾਂਸਸ ਹੈ, ਦੋਨਾਂ ਦੇ ਵਿਚਕਾਰ ਜੋ ਫਸਵਾਂ ਮੁਕਾਬਲਾ ਹੈ।
ਠੀਕ ਹੈ, ਠੀਕ ਹੈ, ਬਿਲਕੁਲ ਫਸਵਾਂ ਮੁਕਾਬਲਾ ਹੈ। ਅਸ਼ਫਾਕ ਜੀ, ਆਖਰੀ ਸਵਾਲ, ਜੋ ਸੁਖਰਾਜ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ, ਉਹ ਕੋਈ ਫੈਕਟਰ ਰਹਿਣਗੇ, ਉਹ ਕਿਸੇ ਤਰ੍ਹਾਂ ਦਾ ਕੋਈ ਅਸਰ ਕਰਨਗੇ ਇਹਨਾਂ ਚੋਣਾਂ 'ਚ? ਕਿਉਂਕਿ ਦੋ ਹਜ਼ਾਰ ਚੌਵੀ 'ਚ ਅਸੀਂ ਦੇਖਿਆ ਲੋਕ ਸਭਾ ਚੋਣਾਂ 'ਚ ਵੱਡਾ ਫੈਕਟਰ ਰਹੇ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ, ਪਰ ਐਸਾ ਹੁਣ ਕੋਈ ਮਾਹੌਲ gidderbaha 'ਚ ਇਹਨਾਂ ਉਮੀਦਵਾਰਾਂ ਨੂੰ ਲੈ ਕੇ?
ਬਿਲਕੁਲ, ਅ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਕਿ ਇੱਕ ਅ, ਲਹਿਰ ਚੱਲੀ ਸੀ ਕਿ ਮਾਝੇ ਦੇ ਵਿੱਚ ਜੋ ਉਹਨਾਂ ਨੂੰ ਅ, ਅੰਮ੍ਰਿਤਪਾਲ ਨੂੰ ਐਮਪੀ ਬਣਾਇਆ ਗਿਆ, ਇੱਕ ਅ, ਜੋ ਇੱਕ ਵੱਡਾ ਫੈਕਟਰ ਸੀ, ਸਿੱਖ ਸਿੱਖਿਜ਼ਮ ਦਾ ਫੈਕਟਰ ਵੱਡਾ ਸੀਗਾ ਉਸ ਨੂੰ ਲੈ ਕੇ। ਲੇਕਿਨ ਅ, ਜੋ ਸੁਖਰਾਜ ਸਿੰਘ ਨਿਆਮੀਵਾਲਾ ਨੇ ਉਹ ਇਸ ਰੇਸ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ। ਲੇਕਿਨ ਅ, ਦੋ ਪਾਰਟੀਆਂ ਦੇ ਵਿਚਾਲੇ ਮੈਂ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵਿਚਾਲੇ ਇਹ ਟੱਕਰ ਹੈ, ਸਿੱਧੀ ਸਿੱਧੀ ਟੱਕਰ ਹੈ, ਕਿਉਂਕਿ ਇਸ ਵਾਰ ਅਕਾਲੀ ਦਲ ਦੇ ਵੱਲੋਂ ਵੀ
ਤੇ ਅਕਾਲੀ ਦਲ ਅਕਾਲੀ ਦਲ ਦੇ ਵਰਕਰ, ਅਕਾਲੀ ਦਲ ਦੇ ਸਮਰਥਕ ਉਹ ਕਿਹਦੇ ਵੱਲ ਭੁਗਤੇ ਹੋਣਗੇ? ਉਹ ਵੀ dimpy dhillon ਵੱਲ ਗਏ ਨੇ ਜਾਂ ਰਾਜਾ ਵੜਿੰਗ ਵਾਲੇ ਪਾਸੇ ਜਾਂ ਕਿਤੇ manpreet badal?
ਬਿਲਕੁਲ, ਅ, ਅਕਾਲੀ ਦਲ ਦੇ ਵਰਕਰ ਹੈ ਕਿ ਜੋ ਅ, dimpy dhillon ਦੇ ਨਾਲ ਜੁੜੇ ਹੋਏ ਸਨ, ਕਿਤੇ ਨਾ ਕਿਤੇ ਅੰਦਰ ਖਾਤੇ ਉਹ ਵੀ ਉਹਨਾਂ ਦੇ ਨਾਲ, ਬੇਸ਼ੱਕ ਸਾਹਮਣੇ ਉਹਦੇ ਤਾਂ ਉਹਨਾਂ ਦੇ ਕਹਿ ਨਹੀਂ ਸਕਦੇ ਕਿ ਸਪੋਰਟ ਕੀਤੀ ਨੇ, ਕਿ ਅੰਦਰ ਖਾਤੇ ਜ਼ਰੂਰ ਅਕਾਲੀ ਦਲ ਦੇ ਵੱਲ ਵਰਕਰਾਂ ਵੱਲੋਂ ਜਾਂ ਉਹਨਾਂ ਦੇ ਸ- ਜੋ ਚਾਹਣ ਵਾਲੇ ਸੀ ਅਕਾਲੀ ਦਲ ਦੇ ਵਿੱਚ, ਜਦੋਂ dimpy dhillon Akali ਦਲ ਵਿੱਚ ਹੁੰਦੇ ਸੀ, ਉਹਨਾਂ ਦੀ ਅ, ਪੂਰੀ ਸਪੋਰਟ ਕੀਤੀ ਹੋਏਗੀ। ਔਰ ਅ, ਜੋ ਵੱਡਾ ਫੈਕਟ ਹੈ ਕਿ ਕਿ ਅਕਾਲੀ ਦਲ ਇਸ ਵਾਰ ਚੁਣਾਵ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਨਹੀਂ ਸੀ ਤੇ ਉਸ ਨੂੰ ਲੈ ਕੇ ਹੀ ਅ, ਇਹ ਵੀ ਹੋ ਸਕਦਾ ਫੈਕਟ ਵੱਡਾ ਪਏਗਾ ਕਿ ਅ, ਜੇ ਡਿੰਪੀ ਦਾ ਪਲੜਾ ਭਾਰੀ ਰਹੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਅਸ਼ਫਾਕ ਜੀ ਇਸ ਤਮਾਮ ਜਾਣਕਾਰੀ ਦੇ ਲਈ। ਸੋ gidderbaha ਦਾ ਨਤੀਜਾ ਕੀ ਰਹਿ ਸਕਦਾ ਇਸ ਬਾਰੇ ਅਸੀਂ ਚਰਚਾ ਕੀਤੀ ਹੈ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਚਰਚਾ ਦੇ ਮੁਤਾਬਕ ਹੀ ਨਤੀਜੇ ਆਉਣਗੇ ਕਿ dimpy dhillon ਨੰਬਰ ਇੱਕ ਰਹਿਣ ਰਹਿਣਗੇ ਜਾਂ amrita warring ਜਾਂ ਕਿਤੇ manpreet badal ਨਾ ਬਾਜ਼ੀ ਮਾਰ ਜਾਣ ਆਜ਼ਾਦ ਉਮੀਦਵਾਰ ਦਾ, ਜਾਂ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤਸਰ ਦੇ ਉਮੀਦਵਾਰ ਦਾ ਕੀ ਪ੍ਰਭਾਵ ਰਹਿ ਸਕਦਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਮਰਥਕ ਕਿੱਧਰ ਭੁਗਤੇ ਹੋਣਗੇ, ਤਮਾਮ ਚੀਜ਼ਾਂ ਤੁਹਾਨੂੰ ਕੀ ਲੱਗਦਾ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਤੇਈ ਨਵੰਬਰ ਨੂੰ ਵੀ ਲਗਾਤਾਰ ਇਸੇ ਤਰੀਕੇ ਨਾਲ Punjab Tak ਤੇ ਕਵਰੇਜ ਕਰਦੇ ਰਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।